ਆ ਗਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਤੁਹਾਡੀ ਆਪਣੀ ਕਿਰਨ ਵਾਲਾ। ਤੁਸੀਂ ਮੈਨੂੰ ਵੱਧ ਤੋਂ ਵੱਧ ਪਿਆਰ ਦਿਓ ਜਿੰਨਾ ਵੀ ਹੋ ਸਕੇ। ਮੈਂ ਅੱਜ ਤੋਂ ਮੇਰਾ ਬਲੌਗ ਸਟਾਰਟ ਆ। ਮੈਂ ਹੁਣ ਗਰਮ ਪਾਣੀ ਕਰਕੇ ਹੱਥ ਧੋ ਕੇ, ਮੱਖਣੀ ਵਾਲੇ ਭਾਂਡੇ ਸਾਰੇ ਜਿਹੜੇ ਦੁੱਧ ਵਾਲੇ ਧੋ ਕੇ, ਫੇਰ ਮੈਂ ਨਹਾਉਣਾ ਨੂਣਾ ਹੈ, ਵਿਹਲੀ ਹੋ ਕੇ ਸਾਰਾ ਕੰਮ ਕਰਕੇ। ਤੁਸੀਂ ਮੇਰਾ ਅੱਜ ਮੇਰਾ ਬਲੌਗ ਆ ਜਾਣਾ, ਵੱਧ ਤੋਂ ਵੱਧ ਸਾਰਿਆਂ ਨੇ ਪਿਆਰ ਦੇਣਾ। ਅੱਜ ਤੋਂ ਸਟਾਰਟਿੰਗ ਆ। ਮੈਂ ਸਫਾਈ ਕਰ ਲਵਾਂ ਰਸੋਈ ਦੀ, ਬਹੁਤ ਖਲਾਰਾ ਪਿਆ ਵਾ। ਰੋਟੀ ਜੰਮਿਆ ਪਿਆ ਦੁੱਧ ਸਾਰੇ ਭਾਂਡੇ 'ਚ। ਸਾਗ ਜਿਹੜਾ ਵੱਧਦਾ ਆ ਉਹ ਇਹ 'ਚ ਪਾ ਦੇਣਾ ਕੱਢ ਕੇ, ਖਰਾਬ ਹੋ ਜੂਗਾ। ਅੱਗੇ ਮੈਂ ਸਾਰੇ ਪੌਦੇ ਸੀ ਪਾਇਆ ਨਹੀਂ ਬਲੌਗ, ਮੈਂ ਅੱਜ ਤੋਂ ਸਟਾਰਟ ਆ। ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਸੀ, ਇਸ ਕਰਕੇ ਹੁਣ ਸਹੀ ਆ। ਮੇਰੀਆਂ ਭੈਣਾਂ ਸਾਰੀਆਂ ਕਹਿੰਦੀਆਂ ਸੀਗੀਆਂ ਤੇਰਾ ਬਲੌਗ ਨਹੀਂ ਆਉਂਦਾ, ਮੇਰਾ ਅੱਜ ਬਲੌਗ ਆ ਜਾਣਾ। ਅੱਜ ਦੇਖਿਓ ਸਾਰੀਆਂ ਜਾਣੀਆਂ। ਸਾਰੇ ਪਿਆਰ ਦਿਓ ਬਲੌਗ ਨੂੰ, ਠੀਕ ਆ। ਆਪਾਂ ਘੁੰਮਣ ਗਏ ਸੀ, ਬੜਾ ਮਜ਼ਾ ਆਇਆ। ਅੱਜ ਮੈਂ ਜਿੱਦਾਂ ਦਾ ਪਿਆ ਪਾ ਲਿਆ, ਮੈਂ ਵਧੀਆ ਬਣਾਇਆ ਕਰੂੰਗੀ ਬਲੌਗ ਹੋਰ।
ਭਾਂਡਿਆਂ ਨੂੰ ਸਾਬਣ ਲਾ ਲਵਾਂ। ਦੋ ਦੋ ਕੰਮ ਕਰਕੇ ਵਿਹਲੇ ਹੋ ਕੇ ਨਹਾਉਣਾ ਨੂਣਾ ਹੈ, ਨਹਾ ਕੇ ਫੁਰਤੀ ਨਾਲ ਕੰਮ ਕਰੀਦਾ ਆਪਾਂ ਆਪਾਂ ਢਿੱਲ ਨਹੀਂ ਵਰਤੀ, ਕੰਮ ਕੰਮ ਹੀ ਆ। ਕਹਿੰਦੇ ਮੈਨੂੰ ਦੇਤਾ, ਕਹਿੰਦੇ ਆਪਣਾ ਬਲੌਗ ਬਣਾਓ। ਹੋਰ ਸੁਣਾਓ, ਸਾਰੇ ਠੀਕ ਠਾਕ ਹੋਵੋਗੇ? ਹਾਂ ਹਾਂਜੀ,
ਫੋਨ ਕਰਕੇ ਏਦਾਂ ਫੜ ਲਾ ਲੈ, ਏਦਾਂ ਫੜ ਲਾ ਲੈ, ਪਿੱਛੋਂ ਫੜ ਲਾ ਤੂੰ। ਹਾਂ ਬਸ, ਇਹਨੂੰ ਸਿੱਧੀ ਕਰ ਬਾਂਹ ਨੂੰ ਏਦਾਂ ਸਿੱਧੀ। ਹਾਂ, ਏਦਾਂ ਬਣਾਈ ਰੱਖ ਲੋ ਏਦਾਂ।
ਠੀਕ। ਘੇ ਬਣਦਾ ਪਿਆ ਮੇਰਾ, ਬਸ ਘੇ ਬਣਨ ਦੀ ਦੇਰ ਵਾ ਤੇ ਘੇ ਬਣਦਾ ਆ ਕੋ ਤੇ ਬਣਾ ਕੇ ਕੰਮ ਸਾਰਾ, ਰਸੋਈ ਸਾਰੀ ਸਫਾਈ ਕਰਨ ਵਾਲੀ ਪਈ ਆ। ਇਹ ਮੈਂ ਰਸੋਈ ਦੀ ਕਰਨੀ ਆ ਸਫਾਈ ਕਰਕੇ ਫੇਰ ਫਰੀ ਹੋਣਾ ਆ, ਕਿਉਂਕਿ ਨਿਆ- ਮੁੰਡਾ ਵੀ ਠੀਕ ਨਹੀਂ ਹੈਗਾ ਅੱਜ, ਨਿਆਣਾ ਠੀਕ ਨਹੀਂ ਹੈਗਾ ਤੇ ਮੈਂ ਕਰਨਾ ਪੈਣਾ ਆ। ਜਿੰਨਾ ਕੁ ਉਹ ਤੋਂ ਹੋਇਆ ਉਹਨੇ ਵਿਚਾਰੀ ਨੇ ਕਰ ਲਿਆ ਤੇ ਬਾਕੀ ਮੈਂ ਕਰ ਲੈਣਾ। ਹੋਰ ਸੁਣਾਓ, ਸਾਰੇ ਠੀਕ ਠਾਕ? ਤੇ ਅੱਜ ਦੇਖ ਲਿਓ ਮੇਰਾ ਚੈਨਲ, ਠੀਕ ਹੈ? ਅੱਜ ਦੇਖਿਓ ਬਲੌਗ ਮੇਰਾ ਜਿਹੜਾ ਮਾੜਾ ਮੋਟਾ ਮੈਂ ਪਾਉਂਗੀ, ਠੀਕ? ਹਾਂ, ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ। ਹੋਰ ਸੁਣਾਓ, ਸਭ ਠੀਕ ਠਾਕ? ਪਰ ਮੈਨੂੰ ਬਣਾਉਣਾ ਨਹੀਂ ਆਉਂਦਾ ਹੈਗਾ, ਮੈਂ ਲੱਗ ਪਈ ਬਣਾਉਣ। ਹਾਂ, ਘੁੰਮ ਕੇ ਵੀ ਥੱਕ ਹੋਇਆ ਸੀ, ਅੱਜ ਕੰਮ ਵੀ ਜ਼ਿਆਦਾ ਆ। ਹੋਰ ਮੈਂ ਹੁਣ ਮੈਂ ਕਿਤੇ ਵਾਂਢੇ ਵੀ ਜਾਊਂਗੀ, ਪਰ ਮੇਰਾ ਆਪਣਾ ਮੋਬਾਇਲ ਹੋਊਗਾ ਫੇਰ ਮੈਂ ਜਾਊਂਗੀ। ਕਿਉਂਕਿ ਜਿੱਦਾਂ ਮਰਜ਼ੀ ਹੋਵੇ, ਫਿਰ ਮੇਰਾ ਆਪਣਾ ਮੋਬਾਇਲ ਹੋਵੇ ਤਾਂ ਬੰਦਾ ਜਿੱਥੇ ਮਰਜ਼ੀ ਥੋੜ੍ਹੀ ਬਹੁਤੀ ਬਣਾਉਂਦਾ ਰਹਿੰਦਾ ਵੀਡੀਓ। ਹੂੰ ਤੇ ਇੱਦਾਂ ਵੀ ਹੁਣ ਨਿਆਣਿਆਂ ਤੋਂ ਵੀ ਇਹ ਜ਼ਰੂਰੀ ਚਾਹੀਦੇ ਦੋ, ਮੈਨੂੰ ਆਪਣਾ ਲੈਣਾ ਪੈਣਾ। ਕਿ ਬਾਕੀ ਤਾਂ ਸਾਰਾ ਕੁਝ ਹੋ ਗਿਆ, ਬਸ ਹੁਣ ਥੋੜ੍ਹੀ ਜਿਹੀ ਜਿਹੜੀਆਂ ਕਮੀਆਂ ਪੂਰੀਆਂ ਪਰਮਾਤਮਾ ਕਰ ਦੇਵੇ, ਫਿਰ ਸਭ ਕੁਝ ਠੀਕ ਠਾਕ ਆ।
ਹਾਂਜੀ, ਤੁਹਾਡੀ ਕਿਰਪਾ ਦੇ ਨਾਲ ਸਭ ਕੁਝ ਸਹੀ ਹੋ ਜਵੇ, ਤੁਸੀਂ ਕਰਾਉਣ ਵਾਲੇ ਸਾਰਾ ਕੁਝ ਸਹੀ। ਜਿੰਨੀ ਤੁਹਾਡੀ ਸਪੋਰਟ ਹੋਊਗੀ ਉਨਾ ਹੀ ਵਧੀਆ, ਤੁਹਾਡੀ ਸਪੋਰਟ ਦੇ ਨਾਲ ਹੀ ਆ ਸਾਰਾ ਕੁਝ। ਹਾਂਜੀ। ਮੇਰੇ ਕੋਲ ਮੋਬਾਇਲ ਹੈ ਨਹੀਂ ਸੀ, ਜੇ ਇੱਦਾਂ ਘੁੰਮਣ ਗਏ ਸੀਗੇ ਆਪਾਂ, ਮੈਂ ਉੱਥੇ ਬਣਾ ਲੈਣਾ ਸੀ ਆਪਣਾ ਅਲੱਗ, ਕਿਉਂਕਿ ਫਿਰ ਮੇਰੇ ਕੋਲ ਹੈ ਨਹੀਂ ਸੀ ਮੋਬਾਇਲ। ਤਾਂ ਨਾਲੇ ਥੋੜ੍ਹੀ ਜਿਹੀ ਇਹ ਰਾਤੀ ਪਤਾ ਲੱਗਾ ਵੀ ਸਹੀ ਹੋ ਗਿਆ ਸਾਰਾ ਕੁਛ। ਹਾਂ, ਤੇ ਫਿਰ ਮੈਂ ਇਹਨੂੰ ਹੁਣ ਕਹਿੰਦਾ ਮੰਮੀ ਤੂੰ ਪਾ ਬਲੌਗ, ਮੈਂ ਕਿਹਾ ਠੀਕ ਆ, ਮੈਂ ਬਣਾ ਪਾਉਂਦੀ ਹਾਂ, ਜਿੰਨਾ ਕੁ ਬਣਿਆ ਮਾੜਾ ਮੋਟਾ ਬਣਾ ਕੇ ਪਾ ਦੇਣਾ ਬਲੌਗ। ਮੇਰੀਆਂ ਭੈਣਾਂ ਭਰਾ ਸਭ ਮੈਨੂੰ ਧੀਆਂ ਪੁੱਤ ਸਪੋਰਟ ਕਰਿਓ ਜੋ, ਠੀਕ ਆ, ਵੱਧ ਤੋਂ ਵੱਧ ਪਿਆਰ ਦਿਓ। ਹਾਂਜੀ। ਹੋਰ ਅੱਜ ਮੈਂ ਸਾਰੀ ਸਫਾਈ ਝਾੜੂ ਝੂੜੂ ਲਾਇਆ, ਜਿੱਥੇ ਜਿੱਥੇ ਸਾਰੇ ਲੱਗਣ ਵਾਲੇ ਲਾਤਾ, ਸਫਾਈ ਕਰ ਦਿੱਤੀ ਆ। ਉੱਧਰ ਇਹ ਵੀ ਰੂਮ ਵੀ ਸਵਾਰਤਾ ਮਾਲਕਾਂ ਦਾ ਵੀ, ਚੱਲ ਆਪਾਂ ਵੀ ਫਰੀ ਆ। ਹੁਣ ਮੈਂ ਕੱਪੜੇ ਲੀੜੇ ਧੋਣੇ ਆ, ਨਹਾਉਣਾ ਆ ਤੇ ਫੇਰ ਕੰਮ ਨਿਬੜਨਾ ਮੇਰਾ ਸਾਰਾ ਹੀ। ਰਸੋਈ ਦੀ ਸਫਾਈ ਕਰਨੀ ਬਸ। ਉਹ ਮੋਟਰਸਾਈਕਲ ਚਲਾ ਰਹੇ ਆ, ਆਪਣਾ ਕੰਮ ਕਰਨਾ ਆ, ਪਕੜ ਕੇ ਉਹ ਬਣਾ ਕੇ। ਦੁੱਧ ਨੂੰ ਵੀ ਨਹੀਂ ਉਬਾਲਾ ਦਵਾਇਆ ਆ, ਦੁੱਧ ਨੂੰ ਉਬਾਲਾ ਦਵਾਇਆ ਨਹੀਂ ਅੱਜ, ਦੁੱਧ ਖਰਾਬ ਹੋ ਜਾਣਾ।
ਲਓ ਜੀ, ਆ ਗਿਆ ਮੰਮੀ ਦਾ ਵਲੌਗ ਵੀ ਹੈ।
ਉਹ ਮੈਨੂੰ ਬਣਾਉਣਾ ਨਹੀਂ ਆਉਂਦਾ,
ਲਗਾ ਤੂੰ।
ਹਿੱਲੀ ਜਾਂਦਾ ਮੇਰੇ ਤੋਂ।
ਚਲੋ ਜੀ,
ਮੈਂ ਇੱਕੋ ਜਿੰਨਾ ਹੋਇਆ ਇਹਨੇ ਕਰ ਲਿਆ, ਬਾਕੀ ਵਾਧਾ ਘਾਟਾ ਮੈਂ ਕਰ ਲੈਣਾ।
ਦੁਬਾਰਾ ਬੋਲਿਓ ਮੰਮਾ।
ਜਿੰਨਾ ਕੰਮ ਹੋਇਆ ਕਰ ਲਿਆ, ਜਿਹੜਾ ਵਾਧਾ ਘਾਟਾ ਉਹ ਮੈਂ ਕਰ ਲੈਣਾ, ਬਾਕੀ ਸਾਰਾ ਇਹਨੇ ਕਰ ਲਿਆ। ਤੇ ਹੂੰ ਦੁੱਧ ਨੂੰ ਉਬਾਲਾ ਦਵਾਉਣ ਵਾਲਾ ਫੇਰ ਉਬਾਲ ਕੇ ਫੇਰ।
ਤੇ ਬਾਕੀ ਹੁਣ ਮੰਮਾ ਲੱਗੇ ਕਰਨ। ਉਹ ਮੋਬਾਈਲ ਡਿੱਗ ਗਿਆ ਤੇ ਦੁੱਧ ਪਾਲਾ। ਵਿਕਰਮ ਲਈ ਉਹ ਮੰਮਾ ਆਹ ਰੱਖੇ ਸੀਗੇ ਆਪਾਂ, ਵਿਕਰਮ ਲਈ ਉਹ ਰੱਖੇ ਸੀਗੇ ਦੂਜੇ।
ਹੈਂ ਕੀ ਆ ਚੱਲਦਾ ਨਹੀਂ,
ਲਿਓ ਮੈਂ ਚਲਾਵਾਂ। ਇਹ ਮੰਮੀ ਦੇ ਵੱਸ ਦਾ ਕੰਮ ਨਹੀਂ।
ਨਹੀਂ ਇੱਥੋਂ ਨਹੀਂ ਚੱਲਣ ਦੇਣਾ। ਨਵਾਂ ਮੰਗਾਉਂਦੇ ਲੈਟਰ ਜਿਹਾ, ਉਹ ਉਬਲੀ ਜਾਂਦਾ ਨਹੀਂ ਇਹਦੇ ਤੋਂ,
ਮੈਂ ਚਲਾ ਵੀ ਲਿਆ। ਉਹ ਡਿੱਕੀ ਅੰਦਰ ਲੈ।
ਉਹ ਵੀ ਹਾਕਾਂ ਮਾਰੀ ਜਾਂਦਾ ਉੱਧਰ।
ਤੇ ਮੰਮਾ ਬਣਾਉਂਦੇ ਪਏ ਆਹ ਕੀ ਹੈ ਮੰਮਾ? ਆਹ ਘਿਓ ਕੱਢਦੇ ਪਏ ਆ।
ਘਿਓ ਘਿਓ ਇਹ ਉਬਲੀ ਜਾਂਦਾ ਵਾ ਅੱਜ।
ਮੰਮਾ ਏਦਾਂ ਫੜੋ ਫੋਨ, ਏਦਾਂ ਫੜੋ ਫੋਨ, ਇਧਰੋਂ ਫੜੋ ਫੋਨ
ਹੈ ਪਰ ਦੇ ਬਾਂਹ ਥੱਕ ਗਈ
ਏਦਾਂ, ਮਤਲਬ ਲਾਗੇ ਨਹੀਂ ਰੱਖਣਾ ਤੁਸੀਂ, ਦੂਰੋਂ ਹੀ ਫੜਨਾ ਏਦਾਂ ਕਰਕੇ ਨਾ। ਹਾਂ ਏਦਾਂ, ਹਾਂ।
ਏਦਾਂ। ਵਾਹ, ਮੇਰੇ ਤਾਂ ਅੱਜ ਵਾਲ ਵੀ ਖਿਲਰੇ, ਮੈਂ ਅੱਜ ਸਿਰ ਸੁਰ ਨਹੀਂ ਅਜੇ ਵਾਇਆ, ਕੁਛ ਨਹੀਂ ਕੀਤਾ ਅੱਜ। ਅਸੀਂ ਰਾਤ ਹਨੇਰੇ ਹੋਏ ਆਏ ਆ, ਥੱਕ ਹੋਇਆ ਸੀਗਾ। ਆ ਸਾਡਾ ਕੰਮ ਪਿਆ, ਇੱਕ ਦੂਜੇ ਨੂੰ ਖਿਜੀ ਜਾਂਦੇ ਆ।
ਲੱਤਾਂ ਰਹਿ ਗਈਆਂ।
ਮਨਵੀਰ ਦੀ ਮਾਂ ਮੈਗੀ ਵੀ ਅੱਧੀ ਪਈ ਆ, ਉਹਨੇ ਖਾਧੀ ਨਹੀਂ।
ਉਹ ਸਾਡਾ ਮੁੰਡਾ ਨਹੀਂ ਠੀਕ ਹੈਗਾ ਅੱਜ।
ਉਹ ਵੀ ਬੜਾ, ਉਹਨੇ ਬੜਾ ਦੁਖੀ ਕੀਤਾ ਸੀ।
ਇਹ ਆਹ ਤਾਂ ਬੁੜੀ ਜਾਂਦਾ।
ਹਾਂ, ਮੈਂ ਆ ਦੇ ਲੋ ਬਿੱਕੂ ਮੰਨੂ।
ਵੱਡੇ ਭਾਂਡੇ 'ਚ ਪਾ ਕੇ ਦੇਖਾ ਇਹਨੂੰ।
ਸ਼ੂਜ਼ ਪਾ ਲਓ। ਆਪਣਾ ਸ਼ੂਜ਼ ਪਾਓ।
ਆ ਵੱਡੇ ਭਾਂਡੇ 'ਚ ਪਾ ਕੇ ਦੇਖਾ, ਇਹ 'ਚ ਤਾਂ ਉਬਲੀ ਜਾਂਦਾ ਹੈ, ਡੁੱਲੀ ਜਾਂਦਾ ਉਹ ਤੇ ਘਿਓ ਮੇਰਾ ਸਾਰਾ ਹੀ। ਦੁੱਧ ਦਾ ਹੀ ਠੰਡਾ ਹੀ ਬੜਾ ਹੋਣਾ, ਫਰਿੱਜ ਹੀ ਪਿਆ ਹਨਾ।
ਹਾਂਜੀ।
ਇਹਨੂੰ ਮੈਂ ਇਦਾਂ ਹਿਲਾ ਦਿੰਦੀ ਆ। ਸਾਡਾ ਦੁੱਧ ਵੀ ਉਬਾਲਣ ਵਾਲਾ ਪਿਆ ਸੀ ਉਦੋਂ ਤਾਂ, ਰਾਤ ਨੂੰ ਲੈ ਕੇ ਰੱਖ ਗਏ ਆ, ਪਰ ਖਰਾਬ ਨਹੀਂ, ਬਸ ਸਹੀ ਆ। ਆ ਜੇ ਕੰਮ ਹੀ ਨਹੀਂ ਸਾਡਾ ਨਿਬੜਨ ਚ ਆਉਂਦਾ। ਬਾਬਾ ਜੀ, ਸਾਡੇ ਬਲੌਗ ਚਲਾਓ ਸਾਰੇ ਹੀ ਜਾਣੇ, ਜਿੰਨੀ ਵੀ ਸਪੋਰਟ ਹੁੰਦੀ ਹੈ ਦਿਆ ਕਰੋ, ਇਦਾਂ ਨਾ ਕਰਿਆ ਕਰੋ। ਇਹ ਉਬਲਦਾ ਕਿ ਡੁੱਲਦਾ ਆ? ਡੁੱਲਦਾ ਪਾਣੀ ਆ। ਫਰਿੱਜ 'ਚ ਪਿਆ ਸੀ ਦੋ ਤਿੰਨਾਂ ਦਿਨਾਂ ਦੁੱਧ, ਉਹ ਹੋ ਗਿਆ ਥੋੜਾ ਠੰਡਾ ਜ਼ਿਆਦਾ, ਉਹਨੂੰ ਹੁਣ ਹੌਲੀ ਹੌਲੀ ਸੇਕ ਪਊਗਾ, ਫੇਰ ਉਬਾਲਣ ਵਾਲਾ ਹੋਣਾ। ਮੇਰਾ ਤੇ ਕੰਮ ਹੀ ਖਰਾਬ ਹੋਈ ਜਾਂਦਾ ਅੱਜ, ਘਿਓ ਕਿੱਦਾਂ ਕੱਢੂੰਗੀ? ਪੂਣੀ ਦੇ ਨਾਲ ਕਰਾਂ ਕੰਮ। ਹੋਰ ਸਭ ਠੀਕ ਠਾਕ ਆ, ਕਿਉਂਕਿ ਮੇਰੇ ਕੋਲ ਉਦਾਂ ਦਾ ਬਲੌਗ ਨਹੀਂ ਬਣਿਆ ਨਾ ਮੇਰੇ ਕੋਲ ਪਿਆ ਤੇ।